ਨਾ ਦੇਹ ਹੈ, ਨਾ ਗੇਹ ਹੈ, ਨਾ ਜਾਤ ਹੈ, ਨਾ ਪਾਤ ਹੈ। ਉਸ ਦਾ ਨਾ ਸਰੀਰ ਹੈ, ਨਾ ਘਰ ਹੈ, ਨਾ ਜਾਤ ਹੈ ਅਤੇ ਨਾ ਹੀ ਬਰਾਦਰੀ। ਨਾ ਮੰਤਰ ਹੈ, ਨਾ ਮਿੱਤਰ ਹੈ, ਨਾ ਤਾਤ ਹੈ, ਨਾ ਮਾਤ ਹੈ। ਉਸ ਦਾ ਨਾ ਕੋਈ ਸਲਾਹਕਾਰ ਹੈ, ਨਾ ਮਿੱਤਰ ਹੈ, ਨਾ ਪਿਤਾ ਹੈ, ਨਾ ਹੀ ਮਾਤਾ ਹੈ। ਨਾ ਅੰਗ ਹੈ, ਨਾ ਰੰਗ ਹੈ, ਨਾ ਸੰਗ ਸਾਥ ਨੇਹ ਹੈ। ਉਸ ਦਾ ਨਾ ਕੋਈ ਅੰਗ ਸਾਕ ਹੈ, ਨਾ ਰੰਗ ਹੈ, ਨਾ ਕਿਸੇ ਸੰਗੀ ਸਾਥੀ ਦਾ ਸਨੇਹ ਹੈ। ਨਾ ਦੋਖ ਹੈ, ਨਾ ਦਾਗ ਹੈ, ਨਾ ਦ્વੈਖ ਹੈ, ਨਾ ਦੇਹ ਹੈ। ਉਸ ਨੂੰ ਨਾ ਦੋਸ਼ ਹੈ, ਨਾ ਕਲੰਕ ਹੈ, ਨਾ ਦ્વੈਸ਼ ਹੈ, ਨਾ ਦੇਹ ਹੈ। ਨਾ ਸਿੰਘ ਹੈ, ਨਾ ਸਾਇਰ ਹੈ, ਨਾ ਰਾਉ ਹੈ, ਨਾ ਰੰਕ ਹੈ। ਉਹ ਨਾ ਸ਼ੇਰ ਹੈ, ਨਾ ਗਿੱਦੜ ਹੈ, ਨਾ ਰਾਜਾ ਹੈ, ਨਾ ਭਿਖਾਰੀ ਹੈ। ਨਾ ਮਾਨ ਹੈ, ਨਾ ਮੌਤ ਹੈ, ਨਾ ਸਾਕ ਹੈ, ਨਾ ਸੰਕ ਹੈ। ਉਸ ਨੂੰ ਨਾ ਮਾਣ ਹੈ, ਨਾ ਮੌਤ, ਨਾ ਸਾਕ ਹੈ ਅਤੇ ਨਾ ਹੀ ਸ਼ੰਕਾ ਹੈ। ਨਾ ਜੱਛ ਹੈ, ਨਾ ਗੰਧਰਵ ਹੈ, ਨਾ ਨਰ ਹੈ, ਨਾ ਨਾਰ ਹੈ। ਨਾ ਯਕਸ਼ ਹੈ, ਨਾ ਗੰਧਰਵ ਹੈ, ਨਾ ਨਰ ਹੈ ਅਤੇ ਨਾ ਹੀ ਨਾਰੀ ਹੈ। ਨਾ ਚੋਰ ਹੈ, ਨਾ ਸਾਹੁ ਹੈ, ਨਾ ਸਾਹ ਕੋ ਕੁਮਾਰ ਹੈ। ਨਾ ਚੋਰ ਹੈ, ਨਾ ਸ਼ਾਹ ਹੈ ਅਤੇ ਨਾ ਹੀ ਸ਼ਾਹੂਕਾਰ ਦਾ ਪੁੱਤਰ ਹੈ। ਨਾ ਨੇਹ ਹੈ, ਨਾ ਗੇਹ ਹੈ, ਨਾ ਦੇਹ ਕੋ ਬਨਾਉ ਹੈ। ਉਸ ਨੂੰ ਨਾ ਮੋਹ ਹੈ, ਨਾ ਉਸ ਦਾ ਘਰ ਹੈ, ਨਾ ਸਰੀਰ ਹੈ ਅਤੇ ਨਾ ਹੀ ਬਨਾਵਟ ਹੈ। ਨਾ ਛਲ ਹੈ, ਨਾ ਛਿਦਰ ਹੈ, ਨਾ ਛਲ ਕੋ ਮਿਲਾਉ ਹੈ। ਉਸ ਵਿੱਚ ਨਾ ਕੋਈ ਛਲ ਹੈ, ਨਾ ਛਿਦਰ ਸੁਰਾਖ ਹੈ, ਨਾ ਹੀ ਛਲ ਨਾਲ ਉਸ ਦਾ ਕੋਈ ਮੇਲ ਹੈ। ਨਾ ਤੰਤਰ ਹੈ, ਨਾ ਮੰਤਰ ਹੈ, ਨਾ ਜੰਤਰ ਕੋ ਸਰੂਪ ਹੈ। ਉਹ ਨਾ ਤਾਂ ਤੰਤਰ ਹੈ, ਨਾ ਮੰਤਰ ਹੈ ਅਤੇ ਨਾ ਯੰਤਰ ਦਾ ਸਰੂਪ ਹੈ। ਨਾ ਰਾਗ ਹੈ, ਨਾ ਰੰਗ ਹੈ, ਨਾ ਰੇਖ ਹੈ, ਨਾ ਰੂਪ ਹੈ। ਉਸ ਨੂੰ ਨਾ ਮੋਹ ਹੈ, ਨਾ ਰੰਗ ਹੈ। ਉਸ ਦਾ ਨਾ ਆਕਾਰ ਹੈ ਅਤੇ ਨਾ ਹੀ ਕੋਈ ਸਰੂਪ ਹੈ। ਨਾ ਜੰਤਰ ਹੈ, ਨਾ ਮੰਤਰ ਹੈ, ਨਾ ਤੰਤਰ ਕੋ ਬਨਾਉ ਹੈ। ਉਹ ਨਾ ਯੰਤਰ ਦੇ ਵਸ ਹੈ ਅਤੇ ਨਾ ਮੰਤਰ ਅਤੇ ਨਾ ਤੰਤਰ ਦੁਆਰਾ ਬਣਿਆ ਹੈ। ਨਾ ਛਲ ਹੈ, ਨਾ ਛਿਦਰ ਹੈ, ਨਾ ਛਾਇਆ ਕੋ ਮਿਲਾਉ ਹੈ। ਉਹ ਨਾ ਛਲ ਹੈ, ਨਾ ਛਿਦਰ ਸੁਰਾਖ ਹੈ ਅਤੇ ਨਾ ਮਾਇਆ ਛਾਇਆ ਨਾਲ ਉਸ ਦਾ ਮੇਲ ਹੈ। ਨਾ ਰਾਗ ਹੈ, ਨਾ ਰੰਗ ਹੈ, ਨਾ ਰੂਪ ਹੈ, ਨਾ ਰੇਖ ਹੈ।
ਉਸ ਦਾ ਨਾ ਮੋਹ ਹੈ, ਨਾ ਰੰਗ ਹੈ, ਨਾ ਰੂਪ ਵਾਲਾ ਹੈ ਅਤੇ ਨਾ ਹੀ ਆਕਾਰ ਵਾਲਾ ਹੈ। ਨਾ ਕਰਮ ਹੈ, ਨਾ ਧਰਮ ਹੈ, ਅਜਨਮ ਹੈ, ਅਭੇਖ ਹੈ। ਉਹ ਨਾ ਕਰਮ ਹੈ, ਨਾ ਧਰਮ ਹੈ। ਉਹ ਅਜਨਮਾ ਅਤੇ ਭੇਖ ਤੋਂ ਰਹਿਤ ਹੈ। ਨਾ ਤਾਤ ਹੈ, ਨਾ ਮਾਤ ਹੈ, ਅਖਿਆਲ ਅਖੰਡ ਰੂਪ ਹੈ। ਉਸ ਦਾ ਨਾ ਪਿਤਾ ਹੈ, ਨਾ ਮਾਤਾ, ਉਹ ਖਿਆਲ ਤੋਂ ਉੱਚਾ ਅਖੰਡ ਰੂਪ ਵਾਲਾ ਹੈ। ਅਛੇਦ ਹੈ, ਅਭੇਦ ਹੈ, ਨਾ ਰੰਕ ਹੈ, ਨਾ ਭੂਪ ਹੈ। ਉਹ ਅਛੇਦ ਅਤੇ ਅਭੇਦ ਹੈ, ਉਹ ਨਾ ਭਿਖਾਰੀ ਹੈ ਅਤੇ ਨਾ ਹੀ ਰਾਜਾ। ਪਰੇ ਹੈ, ਪਵਿੱਤਰ ਹੈ, ਪੁਨੀਤ ਹੈ, ਪੁਰਾਨ ਹੈ। ਉਹ ਸਭ ਤੋਂ ਪਰੇ ਹੈ, ਪਵਿੱਤਰ ਹੈ, ਸਵੱਛ ਹੈ ਅਤੇ ਪੁਰਾਤਨ ਹੈ। ਅਗੰਜ ਹੈ, ਅਭੰਜ ਹੈ, ਕਰੀਮ ਹੈ, ਕੁਰਾਨ ਹੈ। ਉਹ ਨਾ ਨਾਸ਼ ਹੁੰਦਾ ਹੈ, ਨਾ ਟੁੱਟਦਾ ਹੈ। ਉਹ ਕਿਰਪਾਲੂ ਹੈ, ਪਵਿੱਤਰ ਧਰਮ ਗ੍ਰੰਥ ਕੁਰਾਨ ਹੈ। ਅਕਾਲ ਹੈ, ਅਪਾਲ ਹੈ, ਖਿਆਲ ਹੈ, ਅਖੰਡ ਹੈ। ਉਹ ਕਾਲ ਰਹਿਤ, ਪਾਲਣਾ ਰਹਿਤ ਹੈ। ਉਹ ਚਿੰਤਨ ਦਾ ਨਿਸ਼ਾਨਾ ਹੈ ਅਤੇ ਅਖੰਡ ਸਰੂਪ ਵਾਲਾ ਹੈ। ਨਾ ਰੋਗ ਹੈ, ਨਾ ਸੋਗ ਹੈ, ਨਾ ਭੇਦ ਹੈ, ਨਾ ਭੰਡ ਹੈ। ਉਸ ਨੂੰ ਨਾ ਕੋਈ ਰੋਗ ਹੈ, ਨਾ ਸੋਗ ਹੈ, ਨਾ ਰਹੱਸ ਪੂਰਨ ਹੈ ਅਤੇ ਨਾ ਹੀ ਨਸ਼ਰ ਕੀਤੇ ਜਾਣ ਵਾਲਾ ਹੈ। ਨਾ ਅੰਗ ਹੈ, ਨਾ ਰੰਗ ਹੈ, ਨਾ ਸੰਗ ਹੈ, ਨਾ ਸਾਥ ਹੈ। ਉਸ ਦਾ ਨਾ ਕੋਈ ਅੰਗ ਸਰੀਰ ਹੈ, ਨਾ ਰੰਗ ਹੈ, ਨਾ ਕੋਈ ਸੰਗ ਸਾਥ ਹੈ। ਪ੍ਰਿਆ ਹੈ, ਪਵਿੱਤਰ ਹੈ, ਪੁਨੀਤ ਹੈ, ਪਰਮਾਤ ਹੈ। ਉਹ ਪਿਆਰਾ ਹੈ, ਪਵਿੱਤਰ ਹੈ, ਸਵੱਛ ਹੈ ਅਤੇ ਸਭ ਨੂੰ ਅਧੀਨ ਰੱਖਣ ਵਾਲਾ ਹੈ। ਨਾ ਸੀਤ ਹੈ, ਨਾ ਸੋਕ ਹੈ, ਨਾ ਘਰਾਮ ਹੈ, ਨਾ ਕਾਮ ਹੈ। ਉਹ ਨਾ ਸਰਦੀ ਹੈ, ਨਾ ਗਰਮੀ ਹੈ, ਨਾ ਛਾਂ ਹੈ ਅਤੇ ਨਾ ਧੁੱਪ ਹੈ। ਨਾ ਲੋਭ ਹੈ, ਨਾ ਮੋਹ ਹੈ, ਨਾ ਕ੍ਰੋਧ ਹੈ, ਨਾ ਕਾਮ ਹੈ। ਉਹ ਨਾ ਲੋਭ ਹੈ, ਨਾ ਮੋਹ ਹੈ, ਨਾ ਕ੍ਰੋਧ ਹੈ ਅਤੇ ਨਾ ਹੀ ਕਾਮਨਾ ਹੈ। ਨਾ ਦੇਵ ਹੈ, ਨਾ ਦੈਤ ਹੈ, ਨਾ ਨਰ ਕੋ ਸਰੂਪ ਹੈ। ਉਹ ਨਾ ਦੇਵਤਾ ਹੈ, ਨਾ ਦੈਂਤ ਹੈ ਅਤੇ ਨਾ ਪੁਰਖ ਸਰੂਪ ਵਾਲਾ ਹੈ। ਨਾ ਛਲ ਹੈ, ਨਾ ਛਿਦਰ ਹੈ, ਨਾ ਛਿਦਰ ਕੀ ਵਿਭੂਤ ਹੈ। ਉਸ ਵਿੱਚ ਨਾ ਕੋਈ ਛਲ ਹੈ, ਨਾ ਛਿਦਰ ਹੈ ਅਤੇ ਨਾ ਹੀ ਨੁਕਸਾਂ ਵਾਲੀ ਵਿਭੂਤੀ ਸੰਪਤੀ ਹੈ। ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ। ਉਸ ਨੂੰ ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ। ਨਾ ਦ્વੈਖ ਹੈ, ਨਾ ਭੇਖ ਹੈ, ਨਾ ਦੂਈ ਹੈ, ਨਾ ਦਰੋਹ ਹੈ। ਨਾ ਦ્વੈਸ਼ ਹੈ, ਨਾ ਭੇਖ ਹੈ, ਨਾ ਦੂਈ ਦਾ ਭਾਵ ਹੈ ਅਤੇ ਨਾ ਧੋਖਾ ਹੈ। ਨਾ ਕਾਲ ਹੈ, ਨਾ ਬਾਲ ਹੈ, ਸਦੀਵ ਦਿਆਲ ਰੂਪ ਹੈ। ਉਹ ਨਾ ਕਾਲ ਹੈ, ਨਾ ਬਾਲਕ ਹੈ, ਸਦਾ ਦਿਆਲੂ ਰੂਪ ਵਾਲਾ ਹੈ।
ਅਗੰਜ ਹੈ, ਅਪੰਜ ਹੈ, ਅਭਰਮ ਹੈ, ਅਭੂਤ ਹੈ। ਉਹ ਅਗੰਜ ਹੈ, ਅਪੰਜ ਹੈ, ਅਭਰਮ ਅਤੇ ਪੰਜ ਭੂਤਾਂ ਤੋਂ ਉੱਚਾ ਹੈ। ਅਛੇਦ ਛੇਦ ਹੈ, ਸਦਾ ਅਗੰਜ ਗੰਜ ਗੰਜ ਹੈ। ਉਹ ਸਦਾ ਛੇਦ ਨੂੰ ਵੀ ਛੇਦਣ ਵਾਲਾ ਹੈ ਅਤੇ ਨਸ਼ਟ ਨਾ ਹੋਣ ਵਾਲਿਆਂ ਦਾ ਵੀ ਨਾਸ਼ਕ ਹੈ। ਅਭੂਤ ਭੇਖ ਹੈ ਬਲੀ, ਅਰੂਪ ਰਾਗ ਰੰਗ ਹੈ। ਤਤਵਾਂ ਤੋਂ ਬਿਨਾਂ ਵੀ ਉਹ ਬਲਵਾਨ ਸਰੂਪ ਵਾਲਾ ਹੈ ਅਤੇ ਉਹ ਰਾਗ ਰੰਗ ਅਤੇ ਰੂਪ ਰਹਿਤ ਹੈ। ਨਾ ਦਵੇਖ ਹੈ, ਨਾ ਭੇਖ ਹੈ, ਨਾ ਕਾਮ ਕ੍ਰੋਧ ਕਰਮ ਹੈ। ਉਸ ਵਿੱਚ ਨਾ ਦ્વੈਸ਼ ਹੈ, ਨਾ ਭੇਖ ਹੈ ਅਤੇ ਨਾ ਹੀ ਕਾਮ ਕ੍ਰੋਧ ਅਤੇ ਕਰਮ ਹੈ। ਨਾ ਜਾਤ ਹੈ, ਨਾ ਪਾਤ ਹੈ, ਨਾ ਚਿੱਤਰ ਚਿਹਨ ਵਰਣ ਹੈ। ਉਸ ਦੀ ਨਾ ਕੋਈ ਜਾਤ ਹੈ, ਨਾ ਬਰਾਦਰੀ ਹੈ ਅਤੇ ਨਾ ਹੀ ਕੋਈ ਚਿੱਤਰ ਚਿੰਨ੍ਹ ਅਤੇ ਵਰਣ ਹੈ। ਬੇਅੰਤ ਹੈ, ਅਨੰਤ ਹੈ, ਅਨੰਤ ਤੇਜ ਜਾਣੀਐ। ਉਹ ਬੇਅੰਤ ਹੈ, ਅਨੰਤ ਹੈ, ਉਸ ਨੂੰ ਬੇਅੰਤ ਤੇਜ ਵਾਲਾ ਜਾਣਨਾ ਚਾਹੀਦਾ ਹੈ। ਅਭੂਮ ਅਭਿਜ ਹੈ, ਸਦਾ ਅਛਿਜ ਤੇਜ ਮਾਨੀਐ। ਉਹ ਖਾਕੀ ਪਾਰਥਿਵ ਨਹੀਂ ਹੈ, ਪ੍ਰਭਾਵਿਤ ਹੋਣ ਵਾਲਾ ਨਹੀਂ ਹੈ, ਉਸ ਨੂੰ ਸਦਾ ਨਾ ਛਿੱਜਣ ਵਾਲਾ ਤੇਜ ਮੰਨਣਾ ਚਾਹੀਦਾ ਹੈ। ਨਾ ਆਦ ਹੈ, ਨਾ ਬਿਆਧ ਹੈ, ਅਗਾਧ ਰੂਪ ਲੇਖੀਐ। ਉਸ ਨੂੰ ਨਾ ਮਾਨਸਿਕ ਰੋਗ ਹੈ, ਨਾ ਸਰੀਰਕ ਰੋਗ ਹੈ, ਉਸ ਨੂੰ ਅਗਾਧ ਰੂਪ ਵਾਲਾ ਗਿਣਨਾ ਚਾਹੀਦਾ ਹੈ। ਅਦੋਖ ਹੈ, ਅਦਾਗ ਹੈ, ਅਛੈ ਪ੍ਰਤਾਪ ਪੇਖੀਐ। ਉਹ ਦੋਖ ਤੋਂ ਬਿਨਾਂ ਹੈ, ਦਾਗ ਤੋਂ ਰਹਿਤ ਹੈ, ਉਸ ਨੂੰ ਸਦਾ ਨਸ਼ਟ ਨਾ ਹੋਣ ਵਾਲੇ ਪ੍ਰਤਾਪ ਵਾਲਾ ਵੇਖਣਾ ਚਾਹੀਦਾ ਹੈ। ਨਾ ਕਰਮ ਹੈ, ਨਾ ਭਰਮ ਹੈ, ਨਾ ਧਰਮ ਕੋ ਪ੍ਰਭਾਵ ਹੈ। ਉਸ ਵਿੱਚ ਨਾ ਕਰਮ ਹੈ, ਨਾ ਭਰਮ ਹੈ, ਉਸ ਉੱਤੇ ਨਾ ਧਰਮ ਦਾ ਪ੍ਰਭਾਵ ਹੈ। ਨਾ ਜੰਤਰ ਹੈ, ਨਾ ਤੰਤਰ ਹੈ, ਨਾ ਮੰਤਰ ਕੋ ਰਲਾਉ ਹੈ। ਉਹ ਨਾ ਯੰਤਰਾਂ ਵਿੱਚ, ਨਾ ਤੰਤਰਾਂ ਵਿੱਚ ਅਤੇ ਨਾ ਹੀ ਮੰਤਰਾਂ ਵਿੱਚ ਰਲਿਆ ਹੋਇਆ ਹੈ। ਨਾ ਛਲ ਹੈ, ਨਾ ਛਿਦਰ ਹੈ, ਨਾ ਛਿਦਰ ਕੇ ਸਰੂਪ ਹੈ। ਉਹ ਨਾ ਛਲ ਹੈ, ਨਾ ਛਿਦਰ ਹੈ ਅਤੇ ਨਾ ਹੀ ਛਿਦਰ ਨੁਕਸ ਵਾਲਾ ਸਰੂਪ ਰੱਖਦਾ ਹੈ। ਅਭੰਗ ਹੈ, ਅਨੰਗ ਹੈ, ਅਗੰਜ ਸੀ ਵਿਭੂਤ ਹੈ। ਉਹ ਨਾਸ਼ ਤੋਂ ਬਿਨਾਂ, ਸਰੀਰ ਤੋਂ ਬਿਨਾਂ ਅਤੇ ਨਸ਼ਟ ਨਾ ਹੋਣ ਵਾਲੀ ਸੰਪਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।